ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਜੀ? ਠੀਕ ਠਾਕ ਸਾਰੇ ਮੇਰੇ ਵੀਰ ਭਰਾ? ਤੇ ਅੱਜ ਆਪਣਾ ਹੋ ਗਿਆ ਵਾ ਦੂਜਾ ਦਿਨ। ਦੇਖ ਸਕਦੇ ਆ ਰੌਣਕਾਂ ਬਰਕਰਾਰ ਆ ਕੱਲ੍ਹ ਵਾਂਗੂ। ਤੇ ਅੱਜ ਕੋਚ ਸਾਬ ਦੇਖਦੇ ਆ ਕੀ ਲਵਾਉਂਦੇ ਆ, ਪੁੱਛਦੇ ਉਹਨਾਂ ਨੂੰ। ਸਹੀ ਆ ਜੀ। ਆਹ ਦੇਖੋ ਨਿੱਕੇ ਨਿੱਕੇ ਚੋਬਰ। ਹੈਂ, ਕਿੱਦਾਂ ਫੇਰ? ਤਿਆਰੀ ਆ? ਆਹ ਵੇਖ ਲਾ ਬੋਂਗੋ, ਪ੍ਰੀ ਵਰਕਆਊਟ ਤੋਂ ਬਿਨਾਂ ਹੀ ਬੁੱਕਣਾ ਇਹਨੇ, ਵੇਖ ਲਾ। ਨਾਲ ਨਹੀਂ ਬੁੱਕੇ, ਵੇਖ ਲਾ, ਉਮਰ ਨਿਆਣੀ ਆ ਅਜੇ। ਤੂੰ ਤਾਂ ਬੁੜ੍ਹਾ ਹੋ ਗਿਆ ਵਾ। ਲਓ ਵੀ ਮਿੱਤਰੋ, ਵਾਰਮ ਅਪ ਚਲਾ ਤਾ ਮੁੰਡਿਆਂ ਨੇ। ਓ ਸ਼ਾਬਾਸ਼ ਤੇਰੇ, ਕੀ ਗੱਲ ਆ, ਲੇਟ ਹੋ ਗਿਆ ਈ ਅੱਜ? ਲੇਟ ਵਾਲਿਆਂ ਲਈ ਗੇੜੇ ਆ, ਸਹੀ ਆ। ਲਓ ਜੀ, ਬਾਬੇ ਦੀ ਕਿਰਪਾ ਨਾਲ ਅੱਜ ਚੱਲਣ ਡਿਆ ਈ ਕੰਮ, ਵਾਰਮ ਅਪ ਹੋ ਗਏ ਆ ਮੁੰਡੇ ਆਪਣੇ। ਗਰਾਊਂਡ 'ਚ ਧੁੱਦਲ ਜਿਹੀ ਹਜੇ ਤੇ ਸਮਾਨ ਲਿਆਉਣ ਵਾਲਾ ਵਾ, ਪੈਪ ਲਿਆਉਣੇ ਆ ਮੁੰਡਿਆਂ ਲਈ, ਸਾਰਾ ਪ੍ਰਬੰਧ ਕਰ ਦਿਆਂਗੇ। ਭਾਜੀ ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ ਜੀ? ਠੀਕ ਠਾਕ? ਓ ਮਹਾਰਾਜ ਜੀ ਕਿੱਦਾਂ? ਦਰਸ਼ਨ ਹੋਏ ਦੇਵਤਿਆਂ ਦੇ ਵੀ। ਲਓ ਵੀ ਬੰਦੇ ਸਾਡੇ ਦਾ ਪਤਾ ਲਓ, ਸੱਟ ਲੱਗ ਗਈ ਆ ਸਾਡੇ ਬੰਦੇ ਦੇ।
ਕੰਮ ਪਹਿਲਾਂ ਹੀ ਹੋ ਗਿਆ, ਗਰਾਊਂਡ ਸ਼ੁਰੂ ਹਲੇ ਬਾਅਦ।
ਗਰਾਊਂਡ ਸ਼ੁਰੂ ਬਾਅਦ ਚ ਹੀ, ਕੰਮ ਪਹਿਲਾਂ ਗਾ। ਲਓ ਕਰੋ ਮੁੰਡੇ ਲਈ ਅਰਦਾਸ ਬੇਨਤੀ, ਜਲਦੀ ਠੀਕ ਹੋਵੇ ਬੰਦਾ ਸਾਡਾ ਜਲਦੀ। ਭਾਜੀ ਕੀ ਲਵਾਉਣਾ ਅੱਜ?
ਢਿੱਡ ਲਵਾ ਹਟਾਉਣਾ ਪਹਿਲਾਂ ਤਾਂ ਡੰਡ ਅੱਜ।
ਡੰਡ ਲਾਉਣੇ ਅੱਜ?
ਇਹਨਾਂ ਦੇ ਡੰਡ ਲਾਉ।
ਪਹਿਲਾਂ ਇਹਨਾਂ ਦੀ ਲਾਓ।
ਆ ਜਾਓ।
ਹੋ ਜਾਓ ਨੀਵੇਂ ਜਰਾ ਕੁ।
ਆਹ ਜਿਹੜਾ ਅਸਤਰ ਹੈ ਨਾ, ਇਹ 'ਚ ਲਚਕ ਬੜੀ ਆ, ਜਦੋਂ ਪੈਂਦੀ ਆ ਤੇ
ਚੱਜ ਨਾਲ ਫੜ।
ਕਿੱਦਾਂ ਹੁੰਦੀ ਆ? ਹਾਂ, ਕਿੱਦਾਂ ਹੁੰਦੀ ਆ?
ਮੁੰਡੇ ਵੀ ਸਿਆਣੇ। ਚੱਲ।
ਮੁੰਡੇ ਸਿਆਣੇ ਹੋ ਗਏ।
ਚੱਲ ਲੱਗ ਜਾ ਲਾਈਨ 'ਚ। ਚੱਲ, ਚੱਲ, ਚੱਲ।
ਲੈਣੇ ਦੇ ਦੇਣੇ।
5 ਵਜੇ ਤੋਂ ਪਹਿਲਾਂ ਪਹਿਲਾਂ ਹੈ।
ਛੱਡਣਾ ਨਹੀਂ ਭਾਜੀ ਕੋਈ ਵੀ ਬੰਦਾ। ਠੀਕ ਆ ਭਾਜੀ?
ਹਾਂਜੀ, ਹਾਂਜੀ, ਆ ਜਾ। ਥੱਲੇ ਨੂੰ ਹੋਈ ਜਾ।
ਚੱਲ ਲੱਗ ਜਾ, ਲੱਗ ਜਾ, ਉਧਰ ਲੱਗ ਜਾ। ਭਲਵਾਨ ਉਧਰ ਚੱਲ ਜਾ, ਚੱਲ ਜਾ, ਚੱਲ ਜਾ, ਚੱਲ ਜਾ। ਲੱਗੋ ਨਾਲ ਘੇਰੀ 'ਚ।
ਲੈ ਵੀ ਸਾਡਾ ਮੇਨ ਬੰਦਾ ਆ ਗਿਆ ਵਾ। ਨਿਸ਼ਾਨ ਭਾਜੀ, ਆ ਦੱਸੀਂ ਕਿ ਕਦੇ ਵੇਖ ਲਾ ਲੇਟ ਆਇਆ।
ਲੇਟ ਆਇਆ ਤਾਂ ਸਜ਼ਾ ਆਪੇ।
ਆ ਵੇ, ਹੋ ਜਾ ਸਿੱਧਾ, ਏਦਾਂ ਹੀ ਹੋ ਜਾ, ਏਦਾਂ ਹੀ। ਨਾ, ਨਾ, ਭਾਜੀ ਮਾਫ ਕਿਸੇ ਨੂੰ ਨੀਗਾ। ਟਾਈਮ ਨਹੀਂ, ਮੇਰੇ ਵੀ ਵੱਜੀ ਆਵੇ। ਆ ਮੇਰੇ ਵੀ ਵੱਜੀ ਆਵੇ ਅੱਗੇ।
ਇੱਕ ਤਾਂ ਹੈਗੀ ਆ ਯਾਰ, ਖਾ ਲਾ ਪਿਆਰ ਵਾਲੀ।
ਖਾ ਲਾ ਤਿੰਨ।
ਕੋਈ ਨਹੀਂ, ਫੇਰ ਕੀ।
ਕਿਉਂ, ਕੀ ਗੱਲ ਆ ਇਹ?
ਉਧਰ ਨੂੰ ਦੇਖ ਲੈ।
ਕੀ ਹੋਇਆ, ਟੀਕਾ ਲੱਗਾ?
ਦੇਖਣ ਨੂੰ ਸੋਟੀ ਜਿਹੀ ਆ, ਸੱਟ।
ਭਰਾਵਾ, ਸੱਟ ਬਹੁਤ ਆ।
ਭਾਈ ਛੱਡਨੇ ਨਹੀਂ ਆਏ ਨਹੀਂ ਇਹ ਤਾਂ।
ਕੋਈ ਨਾ। ਲਓ ਵੀ ਮਿੱਤਰੋ, ਡੰਡ ਹੋ ਗਈ ਸਟਾਰਟ।
ਅੱਧੇ ਘੰਟੇ ਦਾ 7 ਦਿਨ ਹੋ ਗਏ ਤੁਹਾਨੂੰ। ਚੱਲ ਠੀਕ।
ਖਿੱਚ ਕੇ, ਖਿੱਚ ਕੇ, ਖਿੱਚ ਕੇ। ਕੋਚ ਸਾਹਿਬ ਅੱਜ ਜੰਤਰ ਮੰਤਰ ਲੈ ਕੇ ਆਏ ਆ। ਹੌਲੀ ਹੌਲੀ ਤੁਰ ਕੇ, ਤੁਰ ਕੇ, ਆਰਾਮ ਨਾਲ, ਆਰਾਮ ਨਾਲ, ਉੱਥੋਂ ਤਾਈਂ ਸਾਹ ਆ ਜਾਊਗਾ ਮਾੜਾ ਜਿਹਾ।
ਰੁਕ ਜਾਓ, ਸਿੱਧਾ ਕਰੋ।
ਰੁਕ ਜਾਓ, ਰੁਕ ਜਾਓ, ਇਹਨਾਂ ਨੂੰ ਇੱਕ ਸਟੈਪ ਅੱਗੇ ਜਾ ਲੈਣ ਦਿਓ ਇਹਨਾਂ ਨੂੰ ਅਜੇ।
ਜਦੋਂ ਉੱਥੇ ਤੁਰ ਪਏ ਸਾਰੇ ਨਾ।
ਚਲੋ, ਚਲੋ, ਸ਼ਾਬਾਸ਼।
ਬੁਗਲੇ, 30 ਨਹੀਂ ਲੱਗਦੇ ਮੈਨੂੰ।
ਚਲੋ, ਚਲੋ। 30 ਭਾਜੀ ਪਹਿਲੇ 'ਚ ਹੀ ਲੱਗਦੇ ਆ, ਤੁਹਾਨੂੰ ਵੀ ਪਤਾ ਵਾ।
ਗਿਣ ਕੇ ਲਾਉਣੇ ਵੀਰੇ, ਗਿਣ ਕੇ, ਗਿਣ ਕੇ, ਗਿਣ ਕੇ, ਗਿਣ ਕੇ। ਸਹੀ ਲਾ, ਸਹੀ ਲਾ।
ਸ਼ਾਬਾਸ਼ ਏਸੀ, ਸ਼ਾਬਾਸ਼। ਮੈਂ ਤੁਹਾਨੂੰ ਉਦਣ ਵੀ ਦੱਸਿਆ ਸੀ ਡੰਡ ਨਹੀਂ ਲਾਉਣੇ, ਫੇਰ ਉਦਾਂ ਹੀ ਡੰਡ ਲਾਉਣ ਲੱਗ ਪਿਆ ਵਾਂ। ਆ ਭਾਜੀ, ਇਹਨਾਂ ਦੇ ਸਹੀ ਕਰਾ ਡੰਡ ਇਹਨਾਂ ਦੇ।
ਖੜ ਜਾਓ ਜਰਾ, ਬਹਿ ਜਾਓ, ਇੱਥੇ ਬਹਿ ਜਾਓ।
ਓਏ ਲੱਤ
ਹੋ ਲੈਣ ਦੋ ਸਹੀ ਯਾਰ।
ਧੌਣ ਸਿੱਧੀ ਰੱਖ।
ਭਲਵਾਨਾਂ ਵਾਂਗੂ ਲਾਉਣੇ, ਦੂਜੇ ਕਬੱਡੀ ਵਾਲੇ ਨਹੀਂ ਡੰਡ ਲਾਉਣ ਨੂੰ ਕਿਹਾ ਭਾਜੀ ਨੇ। ਵੈਰੀ ਗੁੱਡ, ਵੈਰੀ ਗੁੱਡ, ਸ਼ਾਬਾਸ਼। ਹੋ ਗਏ ਆ? ਇਹ ਬਿੱਲੇ ਨੇ ਆਦਤ ਪਾਈ ਆ ਸਾਰਿਆਂ ਨੂੰ ਤੁਹਾਨੂੰ।
ਇੱਧਰ ਆ ਜਾ ਛੋਟੇ, ਵਿੱਚੋਂ ਨਿਕਲ ਕੇ ਇੱਧਰ ਆ ਜਾ, ਇੱਧਰ ਆ ਜਾ।
ਲੱਤਾਂ ਥੋੜ੍ਹੀਆਂ ਖੋਲ੍ਹੋ ਨਿੱਕੇ।
ਓਏ ਤੂੰ ਚਿੱਟੀ ਸ਼ਰਟ ਵਾਲਾ ਚੱਲ ਤੇ ਤਾਂ ਉੱਠ, ਕੀ ਗੱਲ ਆ? ਫੇਰ ਉਦਾਂ ਹੀ ਹੋ ਗਿਆ ਵਾ।
ਉਹ ਧਿਆਨ ਰੱਖਣਾ ਸਰੀਰ ਦਾ, ਹਾਂ, ਜਿੰਨੇ ਲੱਗਦੇ ਜ਼ਰੂਰ।
ਲਾ ਲਾ, ਕੁਛ ਨਹੀਂ ਹੁੰਦਾ, ਸਹੀ ਲਾਓ। ਓ ਯਾਰ, ਪਤਾ ਨਹੀਂ ਕੀ ਚੱਕਰ। ਭਾਜੀ, ਇੱਕ ਵਾਰੀ ਲੈਣ ਸਰ ਦੇਖ, ਸਾਰਿਆਂ ਸਹੀ ਲਵਾ ਇਹਨਾਂ ਦੇ ਇੱਕ ਵਾਰੀ।
ਰੁਕੋ ਯਾਰ।
ਅਗਲੇ ਤੇ ਲਵਾ।
ਬੋਂਗੋ ਵੱਲ ਦੇਖੋ ਯਾਰ ਮਾੜਾ ਜਿਹਾ, ਸ਼ਰਨੇ। ਆ ਬੈਠੋ ਦੋਨੇ ਜਣੇ ਰਾ। ਕਾਕੇ, ਆ ਸਾਰੇ ਜਣੇ ਦੇਖੋ।
ਸਾਗਰ, ਸਾਗਰ।
ਸਾਗਰ, ਸਹੀ ਲਾਉਣਾ, ਲੌਕ ਕਰਕੇ।
ਸਾਗਰ।
ਸ਼ਰਨੇ।
ਉਹ ਅੱਗੇ ਹੋ। ਉਹ ਇੱਧਰ ਨੂੰ ਮੂੰਹ ਕਰ ਲਾ। ਉਧਰੋਂ ਇੱਧਰ ਨੂੰ ਮੂੰਹ ਕਰ ਲਾ। ਅੱਗੇ ਹੋ ਜਾ, ਅੱਗੇ ਹੋ ਜਾ ਸਾਰਿਆਂ ਨੂੰ। ਆਹ ਬੰਦੇ ਵੱਲ ਵੇਖੋ। ਚੱਲ ਲਾ, ਲਾ ਕੇ ਦੱਸ। ਇਹ ਆ ਵੇ, ਉੱਠ, ਉੱਠ, ਹਾਂ, ਐਦਾਂ ਡੰਡ ਲਾਉਣੇ ਆ, ਐਦਾਂ।
ਭਲਾ ਘੱਟ ਲੱਗਣ, 5 ਲੱਗਣ, 10 ਲੱਗਣ,
ਲਾਓ ਸਹੀ ਮੇਰੇ ਭਰਾ ਯਾਰ।
ਚਲੋ ਆਜੋ।
ਚਲੋ ਭਾਜੀ, ਕਰ ਦਿਓ ਸ਼ੁਰੂ। ਵੈਰੀ ਗੁੱਡ। ਹਾਂ।
ਨਵੇਂ ਦੋ ਕੁ ਮੁੰਡੇ।
ਸ਼ਾਬਾਸ਼।
ਤੈਨੂੰ ਕੀ ਗੱਲ ਓਏ? ਪਿੱਛੋਂ ਨਹੀਂ ਚੱਕਦਾ। ਹਾਂ, ਲਾ ਪੂਰਾ ਸਰੀਰ ਲਾ। ਹਾਂ।
ਬਾਹਾਂ ਮੋੜ ਬੁਗਲੇ ਹੋਰ ਥੋੜ੍ਹੇ। ਹਾਂ, ਠੀਕ ਆ।
ਏਦਾਂ, ਏਦਾਂ।
ਹੋ ਗਏ ਕਿ ਨਹੀਂ ਹੁਣ?
ਉਹ ਨਹੀਂ, ਉਹ ਦੋ ਕੁ ਨਵੇਂ ਮੁੰਡੇ ਆ, ਉਹਨਾਂ ਕੋਲ ਨਹੀਂ ਭਾਰ ਚੱਲ ਹੂੰਦਾ।
ਕੋਈ ਨਹੀਂ, ਕੋਈ ਨਹੀਂ, ਹੌਲੀ ਹੌਲੀ।
ਸ਼ਾਬਾਸ਼, ਸ਼ਾਬਾਸ਼, ਚੱਲ। ਉਹ ਵੇਖ ਲੈ, ਉਹਨੂੰ ਇੱਕ ਵਾਰੀ ਦੱਸਿਆ, ਤੇਰੇ ਭਰਾ ਨੂੰ ਲਾਉਂਦਾ ਕਿ ਨਹੀਂ ਸਹੀ? Very good. ਇੱਕ ਬਾਂਹ ਤੇ ਨਾ ਭਾਰ ਪਾ, ਇੱਕ ਬਾਂਹ ਤੇ ਨਾ ਭਾਰ ਪਾ।
1, 2, 3, 4, 5, 6, 7, 8।
ਚੱਲ ਬਸ, ਉੱਠ ਜਾ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਹੋਰ ਫੇਰ ਕਿੱਦਾਂ?
ਠੀਕ ਆ।
ਤੇ ਦੂਜਾ ਕਿੱਥੇ ਆ? ਮਾਮਾ ਪਛਾਣ ਹੀ ਨਹੀਂ ਹੁੰਦਾ।
ਰੁਮਾਲੇ ਬੰਨ੍ਹੇ ਫੌਜਾਂ।
ਵਾਲ ਰੱਖ ਲੈਣੇ ਹੁਣ?
ਹਾਂਜੀ।
ਓ ਬੱਲੇ ਤੇਰੇ, ਸੋਹਣਾ ਲੱਗਦਾ ਈ ਮੁੰਡਾ। ਵਾਹਿਗੁਰੂ ਜੀ ਕੀ ਫਤਿਹ। ਭਾਜੀ ਨੂੰ ਵੀ ਇਦਾਂ ਹੀ ਬੁਲਾਉਣਾ ਵਾ ਅੱਜ, ਠੀਕ ਆ? ਸਹੀ ਆ? ਲੈ ਵੀ ਵੈਰੀ ਗੁੱਡ ਮੁੰਡਾ। ਉਹ ਮੋਟਾ ਕਿੱਥੇ ਉਰੇ ਤਾਂ?
ਮੋਟਾ ਆਇਆ ਨਹੀਂ।
ਕਿਉਂ?
ਉਹ ਟਿਊਸ਼ਨ ਤੇ ਆ।
ਨਹੀਂ, ਹੁਣ ਪੜ੍ਹਾਈਆਂ ਚੇਤੇ ਆ ਗਈਆਂ ਉਹਨੂੰ, ਅੱਗੇ ਤਾਂ ਪੜ੍ਹਿਆ ਨਹੀਂ। ਪਾਸ ਪੂਸ ਹੋ ਗਿਆ ਕਿ ਨਹੀਂ?
ਹੋ ਗਿਆ।
ਚੱਲ ਸਹੀ ਆ ਫੇਰ। ਆ ਸਾਈਕਲ ਮੋਟੇ ਵਾਲਾ ਲਈ ਫਿਰਦਾ ਤੂੰ। ਹੋਰ। ਚੱਲ ਫੇਰ ਹੋ ਸਿੱਧਾ ਉਧਰ ਨੂੰ। ਲੋ ਵੀ ਅਗਲਾ ਸੈੱਟ ਹੋ ਗਿਆ ਚਾਲੂ ਛਪਾਟਿਆਂ ਵਾਲਾ। ਸਹੀ ਹੈ ਜੀ। ਸ਼ਰਨਾ ਜੋਤਾ। ਉਹ ਕੋਟੀ ਬਾਹਰ ਦੀ ਆਇਆ ਕਰੋ, ਕਿੱਧਰ ਦੀ ਵਿੱਚ ਦੀ ਆਉਨੇ ਤੁਸੀਂ? ਕੋਚ ਸਾਬ ਮਗਰੇ ਹੀ ਰਹਿਣਾ ਅੱਜ ਇਹਨਾਂ ਦੇ।
ਮੈਂ ਕਿਹਾ ਦੇਖੀ ਜਾ, ਅੱਜ ਦੋ ਵਾਰੀ ਇਹਨਾਂ ਦੇ ਹੀ ਆ।
ਧੂੜ ਕਢਾਓ ਇਹਨਾਂ ਦੀ ਅੱਜ। ਮੇਲਾ ਕੀ। ਕੋਈ ਨਾ, ਕੋਈ ਨਾ, ਹੌਲੀ ਹੌਲੀ ਸਾਹ ਲੈ ਕੇ। ਉਹ ਪਰਲਾ ਬਹਿ ਗਿਆ ਈ, ਉਹ ਬੈਠਾ ਈ ਉਹ ਵੇ। ਉਦੋਂ ਕਿਹਾ ਸੀ ਲਾ ਲਾ ਮਿਹਨਤ, ਲਾ ਲਾ ਮਿਹਨਤ। ਉਹ ਜਾਂਦਾ ਈ ਝੋਟਾ ਓਏ। ਸ਼ਰਨੇ, ਉਹ ਜਾਂਦਾ ਈ ਝੋਟਾ। ਸਕੂਪ ਵੀ ਦੋ ਪੀਤੇ ਅੱਜ। ਹੈਂ ਸਾਗਰ? ਸਕੂਪ ਬੋਲਦੇ, ਸਕੂਪ। ਨਹੀਂ, ਝੋਟਾ ਵਾ ਕਹਿੰਦੇ ਮਿਹਨਤ ਲਾਉਣ ਨੂੰ।
ਸੇਵਕਾ ਇੱਥੇ।
ਭਾਜੀ, ਕੈਸਾ ਲੱਗ ਰਹਾ ਹੈ?
ਖਤਰੇ ਵਾਲਾ ਹੀ।
ਸੇਵਕਾ ਕੰਮ ਖਤਰੇ ਵਾਲਾ, ਦਾੜ੍ਹੀ ਚਿੱਟੀ ਹੋ ਗਈ ਸੇਵਕਾ ਉਧਰ। ਆ ਬੋਂਗੋ ਕਹਿੰਦਾ ਸੇਵਕਾ ਕੰਮ ਖਤਰੇ ਵਾਲਾ ਹੀ ਆ, ਘਰੇ ਚੱਲਿਆ ਈ ਮੈਂ। ਚੱਲ, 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 ਚੱਲ। ਡੰਡ ਇੱਥੇ, ਡੰਡ ਇੱਥੇ, ਡੰਡ ਨਹੀਂ ਮਾਰਨੇ। ਅੱਛਾ।
ਲੱਤਾਂ ਮੋੜਦਾ ਬਿਜਲੀ।
ਚਲੋ, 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 ਸ਼ਾਬਾਸ਼, ਸ਼ਾਬਾਸ਼।
ਸਰ ਜੀ, ਉਹ ਸਾਡੇ ਪੁੱਠਾ।
ਓ ਚਲੋ ਉੱਥੇ ਬਹਿ ਜਾ ਤੂੰ, ਬੈਠ ਜਾ ਉੱਥੇ।
ਚੱਲ, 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 ਸ਼ਾਬਾਸ਼। ਸ਼ਾਬਾਸ਼ ਏਸੀ, ਸ਼ਾਬਾਸ਼, ਸ਼ਾਬਾਸ਼। ਖਿੱਚ ਕੇ ਰੱਖ ਕੰਮ ਨੂੰ। ਕੋਚ ਸਾਹਿਬ ਨੇ ਗੁਰਜ ਰੱਖਿਆ ਬਜਰੰਗ ਬਲੀ ਵਾਂਗੂ ਅੱਜ ਮੋਢੇ ਤੇ। ਗੁਰਜ ਨਾਲ ਹੀ ਚੱਲਦਾ ਕੰਮ।
ਚੱਲ ਏਸੀ, ਸ਼ਾਬਾਸ਼ ਸ਼ਾਬਾਸ਼, ਲਾ ਡੰਡ ਇੱਥੇ, ਚੱਲ, ਵੈਰੀ ਗੁੱਡ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼।
ਬਸ ਬਸ, ਕੀ ਲੱਗ ਪਏ ਤੱਕ ਬਸ ਅੱਗੇ।
ਚਲੋ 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 ਚਲੋ, ਸ਼ਾਬਾਸ਼ ਸ਼ਾਬਾਸ਼।
ਬਸ ਇੱਕ ਵਾਰ ਅੱਗੇ ਅੱਗੇ। ਮੇਰੇ ਫੜ।
ਚੱਲ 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 ਸਾਗਰ, ਲਓ ਛੇਤੀ ਫੇਰੀ ਮਗਰੋਂ, ਜੇ ਰੁਕਿਆ ਨਾ ਇਹ ਖੱਪ ਬਹੁਤ ਪਾਉਂਦਾ ਸੀ। ਚਲੋ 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 ਚਲੋ, ਸ਼ਾਬਾਸ਼।
ਪਾਪਾ ਆ ਦੇਖੋ।
ਇਕੱਠੇ ਇਕੱਠੇ ਇਕੱਠੇ।
ਆ ਹੱਥ ਸਿੱਧੇ ਰੱਖ, ਹੱਥ ਸਿੱਧੇ ਰੱਖ, ਹਾਂ ਇਦਾਂ ਚੱਕ ਕੇ ਰੱਖ, ਪਿੱਛੋਂ ਚੱਕ ਕੇ ਰੱਖ ਦੇ ਮਾੜਾ ਜਿਹਾ, ਚੱਕ ਕੇ ਰੱਖ ਨੂੰ ਵੇਖੀ ਕਿੱਦਾਂ ਪਤਾ ਲੱਗ।
ਤੋਨੇ ਮੈਂ ਕਿਹਾ ਏ।
ਭਾਜੀ ਕਿੱਦਾਂ?
ਬਸ ਵਧੀਆ।
ਕੀ ਹਾਲ ਚਾਲ ਆ?
ਠੀਕ ਠਾਕ ਆ।
ਕਾਇਮ ਆ?
ਹਾਂ, ਕਾਇਮ ਆ।
ਹੋਰ ਸੈੱਟ ਆ?
ਵਧੀਆ ਵਧੀਆ, ਹੱਥ ਸਿੱਧੇ ਰੱਖ, ਹੱਥ ਸਿੱਧੇ ਸਿੱਧੇ।
ਗੋਡੇ ਮੋੜ ਕੇ ਰੱਖ, ਗੋਡੇ ਮੋੜ, ਕੁੱਪਾ ਦੇ ਇੱਥੇ।
ਚੱਲ ਸ਼ਾਬਾਸ਼ ਸਾਗਰ, ਸ਼ਾਬਾਸ਼, ਚੱਲ ਚੱਲ ਮੇਰਾ ਭਰਾ।
ਉਹ ਬਹਿ ਗਿਆ ਗੈਨੀ, ਗੈਨੀ ਬਹਿ ਗਿਆ, ਚੱਲ।
ਕੋਈ ਨਾ ਕੋਈ ਨਾ ਕੋਈ ਨਾ।
ਤੋਰੀ ਚੱਲ ਹੁਣ।
ਤੋਰ।
ਹੌਲੀ ਉੱਤੇ ਭਾਈ, ਇਹਨੇ ਬਾਜੀ ਲਵਾ ਦੇਣੀ ਆ। ਚੁੱਕ ਨੂੰ ਤੂੰ ਛੱਡਿਆ, ਤੇਰੇ ਵੱਜਣੀਆਂ, ਮੈਂ ਦੱਸ। ਚੁੱਕ ਜਾ।
ਬੰਦਾ ਇਹਤੇ ਭਾਰਾ ਲਾਇਆ ਕਰੋ ਨਾ।
ਜਿਹੜਾ ਬੰਦਾ ਮੈਂ ਤਾਂ ਲਾਇਆ ਏ।
ਜਾਨ ਵਾਲਾ ਬੰਦਾ ਲਾਓ। ਸਾਗਰ ਨੂੰ ਲਾਓ ਇੱਥੇ, ਸਾਗਰ ਨੂੰ।
ਭਾਈ ਪੰਜ ਲਾਏ ਤੇ ਮਗਰ ਲੈ ਜਾ।
ਚੱਲ ਚੱਲ, ਮਗਰ ਆ ਜਾ, ਮਗਰ ਆ ਜਾ। ਫੇਰ ਭਾਜੀ ਇਹਦੇ ਛਿੱਟੀ ਫੇਰ ਇਹਦੇ।
ਉਹੀ ਗੱਲ ਭਾਈ, ਇਹ ਮੈਨੂੰ
ਇਹ ਤਮਾਸ਼ਾ ਚੱਲਣ ਦਿਆ ਵਾ ਇੱਥੇ।
ਚਲੋ ਓਏ।
ਇਕੱਠੇ ਆਇਆ ਕਰੋ ਇਕੱਠੇ ਮੇਰੇ ਵੀਰ ਯਾਰ।
ਹੱਥ ਸਿੱਧੇ ਰੱਖ ਬਿਜਲੀ, ਲਾਓ ਇੱਥੇ। ਬਾਬਾ ਦੂਜਾ ਅਗਲਾ ਹੱਥ ਮਗਰ ਨੂੰ ਰੱਖੇ। ਹੱਥ ਐ ਕਰ ਲੈਂਦੇ।
ਹੱਥ ਇਹਦਾ ਗੁੱਟ ਤੇ ਭਾਰ ਆਉਂਦਾ ਤੁਹਾਡੇ ਸਾਰਾ।
ਹੱਥ ਤੇ ਮਾਰੀ ਕਰ ਇਹਨਾਂ ਦੇ ਭਾਈ, ਮੈਨੂੰ ਪਤਾ ਲੱਗੇ।
ਟੀਕਾ ਲੱਗ ਗਿਆ ਵਾ ਭਾਜੀ, ਫੇਰ ਏਦਾਂ ਹੀ ਡਾਂਗ ਏਦਾਂ ਹੀ।
ਆ ਰੱਖ ਲੈ ਚੱਲ, ਆ ਇਦਾਂ ਧੁਰ ਲੂ।
ਏਦਾਂ ਏਦਾਂ ਇਹ ਕਿਹੜੀ ਮਿਹਨਤ ਆ ਯਾਰ। ਆਵੇ ਆਵੇ, ਹੱਥ ਦੇ ਵਿੱਚ ਸਿੱਧੇ ਕਰ ਆਏ ਦੇ ਬਾਈ, ਪੁੱਠੇ ਆ ਸਾਲੇ ਤੁਸੀਂ ਕੀ ਚੜੇਲਾ ਹੀ।
ਨਹੀਂ, ਇੱਕ ਤਾਂ ਇਦਾਂ ਹੁੰਦਾ, ਇਹ ਇਦਾਂ ਕਰਦੇ ਮਗਰ ਨੂੰ ਨੇ।
ਤਾਂ ਸਾਲੇ ਕੀ ਹੱਥ ਕਰਦੇ ਆ।
ਚਲੋ ਚਲੋ ਚਲੋ, ਸ਼ਾਬਾਸ਼ ਸ਼ਾਬਾਸ਼, ਚੱਲ ਚੱਲ ਜਸਕਰਨ, ਚਲੋ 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 ਚਲੋ, ਚੱਲ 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 ਚੱਲ, ਸ਼ਾਬਾਸ਼।
ਆਵੇ ਉਹ ਖੜ ਗਏ।
ਉਹ ਡੈਪੇ ਯੂ, ਚੱਲ ਚੱਲ ਚੱਲ।
ਉਹ ਸੀਨੀਅਰ ਪਲੇਅਰ ਵੇਖ ਕਿੱਦਾਂ ਕੱਛਾ ਜਿਹਾ ਦੇ ਕੇ ਖੜੇ।
ਉਹਨਾਂ ਦਾ ਨੰਬਰ ਆਉਣਾ ਹਜੇ।
ਨਹੀਂ, ਕੱਛਾ ਜਿਹਾ ਕਿੱਦਾਂ ਦਾ ਦਿੱਤਾ ਉਹਨੇ, ਇਹ ਨਹੀਂ ਸਮਝ ਆਉਂਦੀ ਉਹਨਾਂ ਦੀ।
ਜੰਪ ਘੱਟ।
ਪਹੁੰਚ ਚੱਲਾ, ਪਹੁੰਚ ਗਿਆ, ਪਹੁੰਚ ਗਿਆ, ਥੋੜੇ ਦੋ ਜੰਪ ਦੇ ਦੇ। ਚੱਲ ਚੱਲ ਚੱਲ।
ਚੱਲ ਚੱਲ, ਰਹਿ ਗਿਆ।
ਆ ਸਹੀ ਲਾਉਂਦਾ ਪਿਆ।
ਗਲਤ ਆ ਤੂੰ ਹਨਾ।
ਆ ਸਹੀ ਆ।
ਇਹ ਨਵਾਂ, ਇਹ ਸਹੀ ਹੈ ਪੁਰਾਣੇ।
ਨਹੀਂ, ਆ ਸਹੀ ਲਾਉਂਦਾ ਹੈਗਾ।
ਤੂੰ ਰਹੀਆਂ ਡੰਡ।
ਚੱਲ ਪਾਲੇ, ਸ਼ਾਬਾਸ਼ ਸ਼ਾਬਾਸ਼।
ਤਾਂ ਉੱਠ, ਤਾਂ ਉੱਠ, ਤਾਂ ਉੱਠ। ਹਾਂ, ਏਦਾਂ।
ਕਰੰਟੀ ਕੱਢ ਕਰੰਟੀ।
ਹਾਂ, ਆਹ ਚੀਜ਼ ਆ। ਇਹ ਟਾਈਮ ਪਾਸ ਹੀ ਨਹੀਂ ਕਰਨਾ ਕਿ ਵੀ ਹਾਂ ਅਸੀਂ ਟਾਈਮ ਪਾਸ ਹੀ ਕਰਨਾ। ਜਾਂ ਇੱਥੋਂ ਲਾਓ ਦਿਲੋਂ ਕਿ ਵੀ ਅਸੀਂ ਹਾਂ ਮਿਹਨਤ ਕਰਨੀ ਹੀ ਕਰਨੀ ਹੈ ਜੋ ਮਰਜ਼ੀ ਆ। ਇਹ ਨਹੀਂ ਕਿਸੇ ਨੂੰ ਵਿਖਾਉਣ ਵਾਸਤੇ ਲਾਉਂਦੇ ਪਏ ਕਿ ਨਹੀਂ ਅਸੀਂ ਆ ਵਿਖਾਉਣੀ ਆ ਬਸ। ਨਹੀਂ ਵਿਖਾਉਣਾ ਨਹੀਂ, ਤੂੰ ਆਪਦੇ ਵਾਸਤੇ ਕਰਨਾ ਸਾਰਾ ਕੁਝ। ਤਾਂ ਉੱਠ, ਤਾਂ ਉੱਠ, ਤਾਂ ਉੱਚਾ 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 ਉੱਠ।
ਚੱਲ ਚੱਲ ਭਾਜੀ, ਚੱਲ ਚੱਲ। ਲੱਤਾਂ ਚੱਕ ਭਾਜੀ, ਲੱਤਾਂ, ਤੂੰ ਲੱਤਾਂ ਹੀ ਸੱਟਤੀਆਂ ਉਹਦੀਆਂ।
ਇੱਥੇ ਉੱਤਾ, ਹਾਂ, ਤੂੰ ਉੱਠ ਕੇ, ਉੱਠ ਕੇ।
ਹਾਂ, ਥੱਲੇ ਨੂੰ ਹੋਰ ਥੋੜਾ ਥੱਲੇ ਰਹਿ।
ਨਹੀਂ।
ਤੁਹਾਨੂੰ ਤਾਂ ਪਤਾ, ਚਲੋ।
ਫੇਰ ਦੂਜੀ ਸਾਈਡ ਨੂੰ ਘੁੰਮਣਾ। ਚਲੋ ਭਾਜੀ ਚਲੋ।
ਚੱਲ ਪਰ ਹੋ ਜਾ ਬਾਕੀ। ਤੇਜ਼ ਤੇਜ਼ ਤੇਜ਼। ਮੁਗਲੇ ਡੰਡ ਵੀ ਮਾਰ ਲੈ, ਧੌਣ ਜੀ ਮਾਰੀ ਜਾਨਾ। ਹਾਂ, ਚੱਲ ਚੱਲ ਜਿੱਤੇ ਬਾਬਾ ਕੋ।
ਸ਼ਾਬਾਸ਼ ਵੀਰੇ।
ਤੇਜ਼ ਤੇਜ਼। ਬਿਜਲੀ ਪੈਰਾਂ ਤੇ ਘੁੰਮਣਾ ਵਾ, ਏਦਾਂ ਨੀ ਘੁੰਮਣਾ ਜਿੱਦਾਂ ਘੁੰਮਦਾ। ਚੱਲ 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 ਚੱਲ।
ਹਾਂ 24। ਉਹ ਕਿੰਨੇ ਹੋਏ ਆ? ਇੱਕ ਸਾਈਡ ਨੂੰ ਘੁੰਮਿਆ।
ਹਾਂਜੀ, ਇੱਕ ਸਾਈਡ ਹੀ ਆ ਜੇ।
ਇੰਸਟਾਗ੍ਰਾਮ ਚਲਾਉਂਦੇ ਨੇ ਨਾ ਫੋਨ ਤੇ, ਉਦਾਂ ਰੀਲਾਂ ਜਿੱਦਾਂ ਸਕਰੋਲ ਕਰਦੇ ਹੁੰਦੇ, ਉਦਾਂ ਡੰਡ ਲਾਓ ਹੁਣ।
ਇੰਨਾ ਕਾਹਤੋਂ ਘੁੰਮਦਾ? ਦੇਖ ਤੂੰ ਚਾਰ ਵਾਰੀ ਆ, ਤੇਰਾ ਚਾਰ ਬੰਦ ਜਾਂਦੇ, ਤੇਰੇ ਦੋ ਤਿੰਨ ਮਾਹੀ ਬੰਦੇ। ਤੂੰ ਇੱਥੇ ਡੰਡ ਮਾਰਿਆ, ਇੱਥੇ ਐਨ ਵੱਜੂ, ਇੱਧਰ ਐਨ ਵੱਜੂ ਤੇ ਚੌਥਾ ਇਹਦੇ ਸਾਹਮਣੇ ਵੱਜਣਾ। ਤੂੰ ਤਾਂ ਉੱਤੇ ਘੁੰਮੀ ਚੱਲ। ਉੱਥੇ ਪੈਰਾਂ ਭਾਰੀ ਉੱਠਣਾ ਨਹੀਂ। ਧੌਣ ਸਿੱਧੀ ਰੱਖ। ਗੁਰੀ ਹੋ ਗਏ।
ਕਿੱਥੇ ਹੋ ਗਏ? ਗੋਰੀ ਥੱਕ ਗਿਆ ਕਿ?
ਚੱਲ।
ਕਿੰਨੇ ਲੱਗੇ? ਹੈਂ? ਆਵਾਜ਼ ਵੀ ਨਹੀਂ ਨਿਕਲਦੀ ਤੇਰੀ ਤਾਂ।
ਚੱਲ ਚੱਲ ਚੱਲ, ਸ਼ਾਬਾਸ਼।
ਉਹ ਕੁਛ ਨਹੀਂ, ਟੁੱਟੇ ਵੀ ਮਾਰੀ ਜਾਈਦਾ ਹੁੰਦਾ, ਕਿੰਨਾ ਕੁ ਬੋਲਣਾ ਕਿਤੇ ਲਾਈ ਜਾਓ। ਜਿੰਨਾ ਚਿਰ ਜਾਨ ਨਹੀਂ ਖਤਮ ਹੁੰਦੀ ਨਾ, ਓਨਾ ਚਿਰ ਨਾ ਤੁਸੀਂ ਛੱਡੋ।
ਲਾਊਂਗਾ ਤਾਂ ਪਤਾ ਲੱਗਣਾ। ਇਹ ਚੀਜ਼ਾਂ ਉੱਥੇ ਕੁਛ ਵੀ ਨਹੀਂ ਲਾਈਆਂ, ਤੁਹਾਨੂੰ ਪਤਾ ਹੀ ਨਹੀਂ।
ਹਜੇ ਤੇ ਸਟਾਰਟ ਹੀ ਕੀਤਾ ਵਾ ਕੰਮ ਉਹਨੇ, ਭਾਊ ਨੇ। ਹਜੇ ਗਾਂਹ ਗਾਂਹ ਵੇਖੀਂ ਕੀ ਬਣਾਉਣਾ ਤੁਹਾਡਾ।
ਧੌਣ ਤੇ ਘੁੰਮਿਆ ਕਰ। ਏਦਾਂ ਸੱਟ ਖਾਊਂਗਾ।
ਚਲੋ ਚਲੋ ਪੀਤੇ, ਕੀ ਹੋਇਆ ਵਾ? ਸ਼ਾਬਾਸ਼ ਸ਼ਾਬਾਸ਼ ਪਾਲੇ, ਸ਼ਾਬਾਸ਼।
ਪੈਰਾਂ ਤੇ ਮਾਰ ਕੇ ਦੇਖਿਆ ਕਰੋ, ਪੈਰਾਂ ਤੇ ਪੁੱਠਾ, ਪੈਰਾਂ ਤੇ ਮਾਰ ਕੇ ਦੇਖਿਆ ਕਰੋ, ਇਹ ਵੱਜ ਜਾਵੇ ਤਾਂ।
ਕਰ ਕਰ, ਜਿੰਨੇ ਲੱਗਦੇ ਲਾ ਤੈਨੂੰ, ਕੋਈ ਨਹੀਂ, ਨਵਾਂ ਮੁੰਡਾ ਤੂੰ। ਹਾਂ, ਚੱਲ। ਗਾਂਹ ਨੂੰ ਡਿੱਗਿਆ ਕਰ। ਚੱਲ ਚੱਲ। ਧੌਣ ਤੇ ਵਾਲ ਨਹੀਂ ਪੈਂਦਾ ਪਤੰਦਰਾ, ਨਾਲ ਤੁਹਾਡਾ ਲੱਤ ਸਰੀਰ ਸਾਰਾ ਸੈੱਟ ਹੋਣਾ ਇਹਨਾਂ। ਗਾੜੀਓਂ ਕਹਿੰਦੇ ਵਾਲ ਪੈਣਾ।
ਮੇਨ ਤੁਸੀਂ ਆ।
ਮੇਨ ਤੁਸੀਂ ਆ, ਤੁਸੀਂ ਤੁਹਾਡੀ ਹੀ ਵੇਖ।
ਟੋਟਲ ਚਾਹੀਦੇ ਮੈਨੂੰ, ਭਾਵੇਂ ਇੱਕ ਚ ਨਿਬੇੜਦੇ ਤੇ ਦੋਵਾਂ ਚ ਨਿਬੇੜਦੇ। ਦੋਵਾਂ ਚ ਨਿਬੇੜਦੇ। ਮੇਰੇ ਵੱਲ ਦੋਵਾਂ ਚ।
ਕਿੰਨੇ ਭਾਜੀ?
70।
35 35। 35 35। ਬੋਂਗੋ, 35 35 80 ਕਿ 70? ਅੱਛਾ। ਭਾਜੀ ਕਹਿੰਦਾ 35 35 80।
ਚੰਗੀ ਆ ਕੁੜੀ।
ਵੇਖ ਲਓ, 80 ਕਰ ਲਓ।
ਗੋਡੇ ਮੋੜ।
35 35 80।
ਖਿੱਚ ਕੇ। ਚੱਲ ਚੱਲ ਚੱਲ। ਬਹੁਤ ਵਧੀਆ। ਚੱਲ ਚੱਲ ਪਿੱਟਿਆ, ਚੱਲ ਚੱਲ ਪਿੱਟਿਆ।
ਕਹਿੰਦੇ ਰੀਲ ਬੋਂਗੋ ਤੋਂ ਸ਼ੁਰੂ ਹੋਣੀ ਆ।
ਹਾਂ।
ਹਨਾ ਬੋਂਗੋ ਭਾਜੀ?
ਕਿਉਂਕਿ ਇਸ ਟਾਈਮ ਸੀਨੀਅਰ ਤੁਸੀਂ ਆ।
ਸੀਨੀਅਰ ਤੋਂ ਸ਼ੁਰੂ ਹੋਣੀ ਆ ਰੀਲ।
ਜੇ ਸੀਨੀਅਰ ਤਿੰਨ ਚਾਰ ਇਕੱਠੇ ਰੱਖਿਆ ਕਰੋ, ਇਹ ਨਹੀਂ ਬਣਦੀ।